ਇਸ ਵੇਲੇ ਦੀ ਵੱਡੀ ਖਬਰ ਹੈ ਕਿਸਾਨ ਮੋਰਚੇ ਤੋਂ ਆ ਰਹੀ ਆ। ਸ਼ੰਭੂ ਬਾਰਡਰ ਤੋਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ 25ਵੇਂ ਦਿਨ ਦੇ ਵਿੱਚ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਭੁੱਖ ਹੜਤਾਲ ਆ ਸ਼ਾਮਲ ਹੋ ਚੁੱਕੀ ਆ। ਕੱਲ ਵੀ ਜਿਹੜਾ ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆਈ ਸੀ, ਬੇਹੋਸ਼ ਤੱਕ ਹੋ ਗਏ ਸੀ ਡੱਲੇਵਾਲ ਸਾਹਿਬ। ਉਸ ਤੋਂ ਬਾਅਦ ਲਗਾਤਾਰ ਜਿਹੜੀ ਸਾਨੂੰ ਚਿੰਤਾ ਏ ਉਹ ਹੁਣ ਉਹਨਾਂ ਦੇ ਸਿਹਤ ਦੀ ਜਿਹੜੀ ਸਤਾਉਣ ਲੱਗੀ ਆ, ਪਰ ਉੱਥੇ ਹੀ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੱਡੇ ਸਵਾਲ ਕਰ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਜਿਹੜਾ ਖਨੌਰੀ ਬਾਰਡਰ ਆ ਉਸ ਦੇ ਚਾਰ ਚੁਫੇਰੇ ਜਿਹੜੀ ਫੋਰਸ ਆ ਉਹ ਵਧਣ ਲੱਗ ਗਈ ਹੈ। ਕੀ ਜਿਹੜੀ ਪੰਜਾਬ ਸਰਕਾਰ ਹੈ ਇਹ ਸੈਂਟਰ ਸਰਕਾਰ ਦੇ ਨਾਲ ਰਲ ਚੁੱਕੀ ਆ? ਕੀ ਹੁਣ ਜਿਹੜੀ ਪੰਜਾਬ ਸਰਕਾਰ ਆ ਉਹ ਸੈਂਟਰ ਸਰਕਾਰ ਦੇ ਹੱਕ 'ਚ ਭੁਗਤੇਗੀ? ਕੀ ਹੁਣ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਆ, ਜਿਹੜੀ ਫੋਰਸ ਵਧਾਈ ਜਾ ਰਹੀ ਹੈ, ਕੀ ਹੁਣ ਇਹ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ ਚੱਕਣਾ ਚਾਹੁੰਦੇ ਆ? ਉੱਥੇ ਹੀ ਉਹਨਾਂ ਨੇ ਇੱਕ ਗੱਲ ਸਪਸ਼ਟ ਕਰਦਿਆਂ ਕਿਹਾ ਕਿ ਜੇਕਰ ਤੁਹਾਨੂੰ ਡੱਲੇਵਾਲ ਸਾਹਿਬ ਨੂੰ ਚੱਕਣਾ ਤਾਂ ਸਾਡੀਆਂ ਲਾਸ਼ਾਂ ਉੱਪਰ ਦੀ ਤੁਹਾਨੂੰ ਲੰਘਣਾ ਪਵੇਗਾ। ਇਦਾਂ ਦੀ ਜਿਹੜੀ ਗੱਲ ਹੈ ਉਹ ਜੋ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਜਿਹੜੇ ਕਿਸਾਨ ਆ ਉਹਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਹੁਣ ਜਿਹੜੀ ਜ਼ਿਆਦਾ ਲੋੜ ਹੈ ਉਹ ਖਨੌਰੀ ਬਾਰਡਰ ਤੇ ਆ, ਕਿਉਂਕਿ ਜਿਹੜਾ ਕਹਿ ਦਈਏ ਕਿ ਹੁਣ ਕਿਸਾਨ ਦਾ ਜਿਹੜਾ ਇਹ ਮੁੱਦਾ ਇਹ ਹੁਣ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨ ਅੰਦੋਲਨ ਕਾਫੀ ਜ਼ਿਆਦਾ ਸਰਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ ਇਹ 25 ਦਿਨਾਂ ਤੋਂ ਜਿਹੜੇ ਉਹ ਮਰਨ ਵਰਤ ਤੇ ਬੈਠੇ ਆ, ਤਾਂ ਕੱਲ ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆਈ ਸੀ, ਸਿਹਤ ਨਾਜ਼ੁਕ ਹੋ ਗਈ ਸੀ। ਜਦੋਂ ਉਹਨਾਂ ਨੂੰ ਜਾਣੀ ਕਿ ਕਹਿ ਦਈਏ ਕਿ ਨਹਾ ਕੇ ਵਾਪਸ ਆ ਰਹੇ ਸੀ ਤਾਂ ਉਹ ਬੇਹੋਸ਼ ਵੀ ਹੋ ਜਾਂਦੇ ਆ। ਕਾਫੀ ਦੇਰ ਬਾਅਦ ਉਹਨਾਂ ਨੂੰ ਹੋਸ਼ ਆਈ। ਤਾਂ ਲਗਾਤਾਰ ਜਿਹੜੀਆਂ ਇਦਾਂ ਦੀਆਂ ਖਬਰਾਂ ਹੁਣ ਆ ਰਹੀਆਂ ਨੇ ਕਿ ਉੱਥੇ ਜਿਹੜੀ ਫੋਰਸ ਹੈ ਉਹ ਵੀ ਵਧਣੀ ਸ਼ੁਰੂ ਹੋ ਗਈ ਆ। ਕੀ ਜਿਹੜੀ ਪੰਜਾਬ ਪੁਲਿਸ ਹੈ, ਪੰਜਾਬ ਪ੍ਰਸ਼ਾਸਨ ਹੈ, ਉਹਨਾਂ ਨੂੰ ਉਹ ਧਰਨੇ ਤੋਂ ਚੱਕਣਾ ਚਾਹੁੰਦਾ, ਜਿਵੇਂ ਪਿਛਲੀ 25 ਨਵੰਬਰ ਨੂੰ ਚੱਕਿਆ ਸੀ, ਤਾਂ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਮਰਨ ਵਰਤ ਤੇ ਨਾ ਬੈਠ ਸਕਣ? ਪਰ ਫਿਰ ਵੀ ਉਹਨਾਂ ਦੇ ਵੱਲੋਂ ਜਿਹੜਾ 26 ਨਵੰਬਰ ਨੂੰ ਮਰਨ ਵਰਤ ਰੱਖ ਲਿਆ ਗਿਆ ਸੀ, ਉਸ ਤੋਂ ਬਾਅਦ ਹੁਣ ਉਹਨਾਂ ਦੀ ਸਿਹਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਆ। ਡਾਕਟਰਾਂ ਦੇ ਵੱਲੋਂ ਵੀ ਜਿਹੜੀ ਉਹਨਾਂ ਦੇ ਲਈ ਚਿੰਤਾ ਪ੍ਰਗਟਾਈ ਜਾ ਰਹੀ ਆ। ਸਰਕਾਰ ਦੇ ਨੁਮਾਇੰਦੇ ਵੀ ਉਹਨਾਂ ਨੂੰ ਉਹ ਮਿਲ ਕੇ ਆਏ ਨੇ, ਚਾਹੇ ਉਹ ਚੇਤਨ ਸਿੰਘ ਜੌੜੇ ਮਾਜਰਾ ਹੋਣ, ਪੰਜਾਬ ਸਰਕਾਰ ਦੇ ਨੁਮਾਇੰਦੇ ਮਿਲ ਕੇ ਆਏ ਨੇ, ਡੀਜੀਪੀ ਪੰਜਾਬ ਉਹ ਵੀ ਮਿਲ ਕੇ ਆਏ ਨੇ। ਤਾਂ ਲਗਾਤਾਰ ਜਿਹੜੀ ਉਹਨਾਂ ਦੀ ਸਿਹਤ ਦੇ ਵਿੱਚ ਗਿਰਾਵਟ ਹੈ ਉਹ ਆਉਣੀ ਸ਼ੁਰੂ ਹੋ ਗਈ ਆ। ਤਾਂ ਉੱਥੇ ਹੀ ਇਹ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਚਿੰਤਾ ਜਤਾਈ ਗਈ ਆ। ਉਹਨਾਂ ਨੇ ਕਿਹਾ ਹੈ ਕਿ ਸਾਡਾ ਜਿਹੜਾ ਇੱਕ ਆਗੂ ਹੈ ਉਹ ਮਰਨ ਵਰਤ ਤੇ ਬੈਠਾ, ਪਰ ਪੰਜਾਬ ਸਰਕਾਰ ਜਿਹੜੀ ਉਹ ਵੀ ਹੁਣ ਸੈਂਟਰ ਸਰਕਾਰ ਦੇ ਹੱਕ ਤੇ ਭੁਗਤਣਾ ਸ਼ੁਰੂ ਹੋ ਗਈ ਹੈ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਚਾਰ ਚੁਫੇਰੇ ਫੋਰਸ ਹੈ ਉਹ ਵਧਣੀ ਸ਼ੁਰੂ ਹੋ ਗਈ ਹੈ। ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਖਦਸ਼ਾ ਹੈ ਕਿ ਇਹ ਜਿਹੜਾ ਪੰਜਾਬ ਪ੍ਰਸ਼ਾਸਨ ਹੈ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਜਬਰੀ ਚੁੱਕਣਾ ਚਾਹੁੰਦਾ ਹੈ। ਉਹਨਾਂ ਦਾ ਜਿਹੜਾ ਕਹਿ ਦਈਏ ਕਿ ਉਹਨਾਂ ਨੇ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਮਨਾ ਕੀਤਾ ਹੋਇਆ, ਉਸ ਨੂੰ ਜਿਹੜਾ ਮੈਡੀਕਲ ਟ੍ਰੀਟਮੈਂਟ ਦੇਣਾ ਚਾਹੁੰਦੇ ਨੇ, ਜਿਸ ਦੇ ਕਰਕੇ ਉਹਨਾਂ ਨੂੰ ਉੱਥੋਂ ਚੱਕਿਆ ਜਾ ਸਕਦਾ। ਇਦਾਂ ਦੀਆਂ ਜਿਹੜੀਆਂ ਖਬਰਾਂ ਨੇ, ਇਦਾਂ ਦੀ ਜਿਹੜੀ ਸਪਸ਼ਟੀਕਰਨ ਹੈ ਇਹ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਦੇ ਵੱਲੋਂ ਦਿੱਤਾ ਗਿਆ ਹੈ। ਹੋਰ ਕੀ ਕੁਝ ਕਿਹਾ ਸਰਵਣ ਸਿੰਘ ਪੰਧੇਰ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, KMM ਤੇ SKM non political ਦਾ ਕੋਆਰਡੀਨੇਟਰ। ਲਗਭਗ 312 ਦਿਨ ਹੋ ਗਏ ਸਾਡੇ ਮੋਰਚੇ ਨੂੰ ਚੱਲਦਿਆਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਅੱਜ ਪੰਜਵੇਂ ਦਿਨ ਵਿੱਚ ਦਾਖਲ ਹੋ ਚੁੱਕਾ। ਕੱਲ੍ਹ ਜਦੋਂ ਇਸ਼ਨਾਨ ਕਰਨਾ ਚਾਹੁੰਦੇ ਸੀ, ਉਦੋਂ 10 ਮਿੰਟ ਲਈ ਲਗਭਗ ਬੇਹੋਸ਼ ਰਹੇ। ਉਦੋਂ ਬਾਅਦ ਉਹਨਾਂ ਨੂੰ ਹੋਸ਼ ਆਈ। ਉਹਨਾਂ ਨੇ ਜਿਹੜਾ ਵਾ ਉਹ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਣਾ ਚਾਹਿਆ, ਪਰ ਤੁਹਾਨੂੰ ਪਤਾ ਸਰਕਾਰਾਂ, ਉਹ ਆਡੀਓ ਉਹਨਾਂ ਦੀ ਉੱਥੇ ਨਹੀਂ ਜਾਣ ਦਿੱਤੀ ਗਈ। ਪੱਖ ਇਹੀ ਰੱਖਣਾ ਚਾਹੁੰਦੇ ਸੀ ਵੀ ਜਿਹੜੀ ਸਾਂਝੀ ਪਾਰਲੀਮੈਂਟ ਦੀ ਕਮੇਟੀ ਨੇ ਹੁਣ ਰਿਪੋਰਟ ਦਿੱਤੀ ਹੈ, ਜਿਹਦੇ ਵਿੱਚ 23 ਫਸਲਾਂ ਤੇ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਆ, ਹੋਰ ਵੀ ਗੱਲਾਂ ਹੈ। ਔਰ ਜਿਹੜੀਆਂ ਪ੍ਰਧਾਨ ਮੰਤਰੀ ਜੀ ਨੇ ਗੱਲਾਂ ਕਹੀਆਂ, ਜਿਹੜੀਆਂ ਲਿਖਤੀ ਚਿੱਠੀਆਂ ਆਈਆਂ, ਉਹ ਯਾਦ ਕਰਾਉਣਾ ਚਾਹੁੰਦੇ ਸੀਗੇ। ਔਰ ਇਹਦੋਂ ਗਾਹਾਂ ਪੰਜਾਬੀਓ, ਜੇ ਦਿੱਲੀ ਅੰਦੋਲਨ 2 ਦੀਆਂ ਮੰਗਾਂ, ਜਿਹੜੀਆਂ 12 ਮੰਗਾਂ ਵਾ ਆਪਣੀਆਂ, ਜਿਹ 'ਚ MSP ਖਰੀਦ ਦੀ ਗਰੰਟੀ ਦਾ ਕਾਨੂੰਨ, ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ, C250 ਦੇ ਅਨੁਸਾਰ ਫਸਲਾਂ ਦੇ ਭਾਅ, 200 ਦਿਨ ਨਰੇਗਾ, ਚੰਗੀ ਦਿਹਾੜੀ ਆਦਿ ਮੰਗਾਂ, ਉਹਨਾਂ ਨੂੰ ਪੂਰਾ ਕਰਾਉਣਾ ਚਾਹੁੰਦੇ, ਜਿੱਤੀਏ ਮੋਰਚੇ ਨੂੰ, ਤਾਂ 30 ਦਾ ਭਰਾਓ ਪੰਜਾਬ ਬੰਦ ਦਾ ਦੋਵਾਂ ਫੋਰਮਾਂ ਦਾ ਸੱਦਾ ਕਾਮਯਾਬ ਕਰਾਈਏ ਆਪਾਂ। ਇਹ ਘਰ ਘਰ ਆਵਾਜ਼ ਸਾਡੀ ਚੁੱਲ੍ਹੇ ਚੁੱਲ੍ਹੇ ਤੱਕ ਆਵਾਜ਼ ਜਾਵੇ। ਔਰ ਜਿਵੇਂ ਅਸੀਂ ਸੁਣ ਰਹੇ, ਜਿਵੇਂ ਸਾਡੇ ਸਾਥੀ ਦੱਸ ਰਹੇ ਆ ਵੀ ਖਨੌਰੀ ਬਾਰਡਰ ਦੀ ਚਾਰ ਚੁਫੇਰੇ ਫੋਰਸਾਂ ਵੱਧ ਰਹੀਆਂ ਨੇ, ਅਸੀਂ ਪੰਜਾਬ ਦੇ ਮੁੱਖ ਮੰਤਰੀ ਕੋਲ ਸਵਾਲ ਕਰਦੇ ਹਾਂ, ਸਪਸ਼ਟ ਕਰਨ ਵੀ ਉਹਨਾਂ ਦੀ ਮਨਸ਼ਾ ਕੀ, ਉਹ ਦਿੱਲੀ ਦੇ ਹੱਕ 'ਚ ਭੁਗਤਣਗੇ। ਇਹ ਸਪਸ਼ਟ ਉਹਨਾਂ ਨੂੰ ਕਰਨਾ ਚਾਹੀਦਾ, ਜਾਂ ਪਰਲੇ ਪਾਸੋਂ ਅਟੈਕ ਆਊਗਾ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਲਾਸ਼ਾਂ ਤੋਂ ਲੰਘੇ ਤੋਂ ਬਗੈਰ ਤੁਸੀਂ ਡੱਲੇਵਾਲ ਸਾਹਿਬ ਜੀ ਦੇ ਨੇੜੇ ਨਹੀਂ ਜਾ ਸਕਦੇ। ਇਹਦੋਂ ਗਾਹਾਂ ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਕੱਲ੍ਹ ਚੰਡੀਗੜ੍ਹ ਵਿੱਚ ਆ ਕੇ ਆਪਣੇ ਅੰਦੋਲਨ ਦਾ ਸਮਰਥਨ ਕੀਤਾ, ਧੰਨਵਾਦ। ਤੇ 29 ਨੂੰ ਉਹਨਾਂ ਨੇ ਵੱਡਾ ਪ੍ਰੋਗਰਾਮ ਕਰਨ ਦਾ ਹਰਿਆਣੇ 'ਚ ਫੈਸਲਾ ਕੀਤਾ। ਇਸ ਤਰੀਕੇ ਨਾਲ ਭਰਾਵੋ, ਪੰਜਾਬੀਓ, ਇਹ ਵੱਡਾ ਅੰਦੋਲਨ ਆ, ਇਹਨੂੰ ਆਪਾਂ ਜਿੱਤਣਾ ਹੈਗਾ ਵਾ। ਔਰ ਜਿੱਤ ਤਾਂ ਸਕਦੇ ਜਿਵੇਂ ਤੁਸੀਂ ਹੁਣ ਮਨ ਬਣਾ ਲਿਆ ਵਾ। ਇਸ ਕਰਕੇ ਖਨੌਰੀ ਬਾਰਡਰ ਨੂੰ ਮਜ਼ਬੂਤ ਕਰੀਏ।
ਬਾਕੀ ਬਾਰਡਰਾਂ ਤੇ ਜਿਵੇਂ ਸ਼ੰਭੂ ਆ ਪਹੁੰਚੀਏ, ਖਨੌਰੀ ਤੇ ਜ਼ਿਆਦਾ ਲੋੜ ਹੈਗੀ ਆ, ਕਿਉਂਕਿ ਉੱਥੇ ਸਰਕਾਰ ਦੇ ਇਰਾਦੇ ਠੀਕ ਨਹੀਂ ਹੈਗੇ। ਸੋ ਇਹ ਮੋਰਚਾ ਅਸੀਂ ਜਿੱਤਾਂਗੇ, ਸਰਕਾਰ ਦੀਆਂ ਹਰ ਕਿਸਮ ਦੀਆਂ ਸਾਜ਼ਿਸ਼ਾਂ ਨਾਕਾਮਯਾਬ ਕਰਾਂਗੇ ਔਰ ਜਿਵੇਂ ਅੰਦੋਲਨ ਨੂੰ ਡੀਰੇਟ ਕਰਨ ਲਈ ਕੇਂਦਰ ਦਾ ਜ਼ੋਰ ਲੱਗਾ ਹੋਇਆ, ਉਹਦੇ 'ਚ ਵੀ ਉਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਧੰਨਵਾਦ।